ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਦੁਪੱਟੇ ਤੇ ਲੈਸ ਲਗਾਉਣ ਲੱਗੇ ਹਾਂ। ਅਸੀਂ ਦੱਸਾਂਗੇ ਵੀ ਅਸੀਂ ਕਿੱਦਾਂ ਲੈਸ ਲਗਾਉਣੇ ਆ। ਇਹ ਕਾਟਨ ਦੀ ਲੈਸ ਹੈ ਜੀ ਤੇ ਦੁਪੱਟਾ ਹੈਗਾ ਮਸ਼ਲੀਨ ਦਾ। ਸਭ ਤੋਂ ਪਹਿਲਾਂ ਜੀ ਆਪਾਂ ਕੋਈ ਵੀ ਦੁਪੱਟਾ ਹੈ, ਚਾਹੇ ਚਲੂਨ ਦਾ ਦੁਪੱਟਾ ਹੈ, ਪਿਓਰ ਦਾ ਹੈ, ਕੋਈ ਵੀ ਦੁਪੱਟਾ ਹੈ, ਮਸ਼ਲੀਨ ਦਾ ਜਾਂ, ਸਭ ਤੋਂ ਪਹਿਲਾਂ ਜੀ ਜਿਵੇਂ ਹੁਣ ਕੋਈ ਵੀ ਦੁਪੱਟਾ ਉਹ 'ਤੇ ਆਪਾਂ ਕਰਨੀ ਆ ਪ੍ਰੈਸ। ਹੁਣ ਇੱਦਾਂ ਦੇਖੋ, ਇਹ 'ਤੇ ਆਹ ਦੁਪੱਟੇ 'ਤੇ ਪੂਰੇ ਵਲ ਪਏ ਪਏ ਨੇ, ਆਪਾਂ ਨੂੰ ਕੰਨੀਆਂ 'ਤੇ ਪੂਰੇ ਪ੍ਰੈਸ ਕਰਨ ਦੀ ਲੋੜ ਹੈ। ਤੇ ਸਭ ਤੋਂ ਪਹਿਲਾਂ ਜੀ ਆਪਾਂ ਇਹ ਪ੍ਰੈਸ ਕਰ ਲੈਣੀ ਹੈ।
ਸੌਖੇ ਤਰੀਕੇ ਨਾਲ ਦੱਸਾਂਗੇ।
ਸਾਰੀ ਚੁੰਨੀ 'ਚ ਜੀ ਇੱਦਾਂ ਆਪਾਂ ਪ੍ਰੈਸ ਕਰ ਲੈਣੀ ਹੈ। ਹਾਂਜੀ, ਆਹ ਕੰਨੀ ਤੇ ਸਮਾਰ ਕੇ ਪ੍ਰੈਸ ਕਰਨੀ ਹੈ ਆਪਾਂ ਨੇ, ਸਾਰੀ ਇੱਦਾਂ ਪ੍ਰੈਸ ਕਰ ਲੈਣੀ ਹੈ ਤਾਂ ਜੋ ਲੈਸ ਜਿਹੜੀ ਚੰਗੀ ਤਰ੍ਹਾਂ ਲੱਗ ਸਕੇ ਦੁਪੱਟੇ ਤੇ। ਅਸੀਂ ਬਹੁਤ ਸੌਖੇ ਤਰੀਕੇ ਨਾਲ ਦੱਸਾਂਗੇ ਵੀ ਅਸੀਂ ਲੈਸ ਕਿਵੇਂ ਸੌਖੇ ਤਰੀਕੇ ਨਾਲ ਲਗਾਉਣੇ ਆ, ਨਾਲੇ ਲੈਸ ਦੀ ਫਿਨਿਸ਼ਿੰਗ ਵੀ ਆਊਗੀ, ਲੱਗੀ ਹੋਈ ਬਹੁਤ ਸੋਹਣੀ ਲੱਗੂ। ਸਾਡੀ ਵੀਡੀਓ ਨੂੰ ਜੀ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਕਿੱਦਾਂ ਦੀਆਂ ਲੱਗੀਆਂ। ਚਲੋ ਜੀ, ਹੁਣ ਆਪਣੀ ਪ੍ਰੈਸ ਹੋ ਗਈ ਤੇ ਹੁਣ ਆਪਾਂ ਲੈਸ ਲਗਾਉਣੇ ਆ। ਜੀ ਆਪਾਂ ਆਹ ਕੱਪੜਾ ਜਿਹੜਾ ਕੇਰਾਂ ਐਂ ਫੋਲਡ ਕਰਨਾ ਹੈਗਾ ਤੇ ਜਿਹੜੀ ਆ ਲੈਸ ਦੀ ਹੈ ਇਹਦੀ ਸਿੱਧ ਪੁੱਟ ਦੇਖ ਕੇ ਆਪਾਂ ਨੇ ਉਵੇਂ ਰੱਖਣੀ ਹੈਗੀ, ਜਿਵੇਂ ਸਿੱਧਾ ਪਾਸਾ ਆ ਹੈਗਾ ਇਹਦਾ। ਇੱਕ ਸਿਲਾਈ ਆਪਾਂ ਐਂ ਲਾਉਣੀ ਹੈ ਜੀ। ਹਾਂਜੀ, ਹੁਣ ਆਪਾਂ ਕੱਪੜਾ ਫੋਲਡ ਕਰ ਲਿਆ ਤੇ ਵਿੱਚ ਲੈਸ ਦੇ ਲਈ ਆਪਾਂ। ਹੁਣ ਇਹ ਸਿਲਾਈ ਲਗਾ ਲੈਣੀ ਆਪਾਂ। ਆਹ ਦੇਖੋ, ਫਿਰ ਇਦਾਂ ਆਪਣੀ ਲੈਸ ਆਊਗੀ। ਇੱਕ ਸਿਲਾਈ ਹੋਰ ਲੱਗੂਗੀ ਇਹ ਲੈਸ ਤੇ, ਉਹ ਸਿਲਾਈ ਆਪਾਂ ਇੱਧਰ ਲਗਾਵਾਂਗੇ। ਹੁਣ ਫੋਰ ਸਾਈਡ ਆਪਾਂ ਨੇ ਸਾਰਾ ਇਹਦਾ ਟਾਂਕਾ ਭਰ ਲੈਣਾ ਇਹ ਸਿਲਾਈ ਨਾਲ। ਜਿਹੜਾ ਇੱਧਰੋਂ ਕੱਪੜਾ ਆਪਾਂ ਨੇ ਦੁਪੱਟੇ ਦਾ ਇਹ ਖਿੱਚ ਕੇ ਰੱਖਣਾ। ਹਾਂਜੀ, ਹੁਣ ਆਪਾਂ ਲੈਸ ਜਿਹੜੀ ਐ ਐਵੇਂ ਲਗਾ ਲੈਣੀ ਹੈ। ਸਾਰੀ ਸਿਲਾਈ ਇਦਾਂ ਲਗਾ ਲੈਣੀ ਆਪਾਂ ਨੇ। ਹਾਂਜੀ, ਹੁਣ ਆਪਾਂ ਨਾ ਜਮੀਆਂ ਖੂੰਜੇ ਤੇ ਪਹੁੰਚ ਗਏ ਹਾਂ।
ਹਾਂਜੀ, ਹੁਣ ਆਪਾਂ ਖੂੰਜੇ ਤੇ ਪਹੁੰਚ ਗਏ ਹਾਂ ਤੇ ਇੱਥੇ ਦੱਸਾਂਗੇ ਆਪਾਂ ਇਹਨੂੰ ਕਿਵੇਂ ਇਹਦਾ ਖੂੰਜਾ ਜਿਹੜਾ ਕੱਢਣਾ ਹੈਗਾ। ਹਾਂਜੀ, ਹੁਣ ਆਪਾਂ ਦੇਖੋ ਆਹ ਕੱਪੜਾ ਐ ਮੋੜ ਲੈਣਾ, ਲੈਸ ਪਹਿਲਾਂ ਲੈਸ ਦੇਖੋ ਮੋੜ ਲਈ, ਹੁਣ ਕੱਪੜਾ ਜੀ। ਹੁਣ ਆਪਾਂ ਇਹ ਕੱਪੜਾ ਐ ਕਰਕੇ ਇੱਥੇ ਲਗਾਉਣੀ ਹੈ ਸਿਲਾਈ। ਕੱਪੜਾ ਜੀ ਧਿਆਨ ਰੱਖਣਾ ਆਪਾਂ ਨੇ ਖਿੱਚ ਕੇ ਰੱਖਣਾ। ਹੁਣ ਦੇਖੋ ਜੀ, ਇਹ ਸਿਲਾਈ ਆਪਣੀ ਐ ਆ ਜੂਗੀ ਜਦ ਆਪਾਂ ਦੂਸਰੀ ਸਿਲਾਈ ਮਾਰਾਂਗੇ। ਦੇਖੋ ਕਿੰਨਾ ਸੋਹਣਾ ਖੂੰਜਾ ਜਮੀ ਵਲ ਨਹੀਂ ਪਿਆ ਹੈਗਾ। ਖੂੰਜਾ ਦੇਖੋ ਕਿੰਨਾ ਸੋਹਣਾ ਨਿਕਲੇਗਾ। ਐਂ ਆਪਾਂ ਇਹ ਪੱਲੇ ਤੇ ਵੀ ਸਿਲਾਈ ਮਾਰ ਲੈਣੀ ਹੈ, ਐਂ ਖੂੰਜਾ ਇਹਦਾ ਵੀ ਕੱਢਣਾ ਆਪਾਂ ਨੇ। ਐਦਾਂ ਲੈਸ ਲਗਾਉਣ ਨਾਲ ਜੀ ਦੁਪੱਟੇ ਤੇ ਪੂਰੀ ਫਿਨਿਸ਼ਿੰਗ ਆਊਗੀ, ਨਾਲੇ ਲੈਸ ਬਹੁਤ ਸੋਹਣੀ ਲੱਗੂਗੀ ਆਪਣੀ। ਨਾਲੇ ਐਂ ਜੀ ਦੁਪੱਟੇ 'ਚ ਕੋਈ ਵੀ ਵਲ ਨਹੀਂ ਪੈਣਾ ਹੈਗਾ, ਬਹੁਤ ਸੋਹਣੀ ਲੈਸ ਲੱਗਣੀ ਹੈ। ਬਸ ਆਪਾਂ ਨੇ ਕੱਪੜਾ ਸਹੀ ਕਰਕੇ ਰੱਖਣਾ। ਹੁਣ ਆਪਾਂ ਨੇ ਇੱਥੇ ਤੱਕ ਲੈਸ ਲਗਾ ਲਈ ਤੇ ਇਹ ਸਿਲਾਈ ਆਪਾਂ ਇੱਥੇ ਤੱਕ ਲਾ ਕੇ ਰੱਖਣੀ ਹੈ। ਇਹਦੇ ਵਿੱਚੋਂ ਮਸ਼ੀਨ ਕੱਢ ਲੈਣੀ ਹੈ। ਆਹ ਜਿਹੜੀ ਲੈਸ ਹੈ ਇਦਾਂ ਫੋਲਡ ਕਰਕੇ ਨਾ ਆਪਾਂ ਨਾਲ ਇਹਦੇ ਕੱਪੜਾ ਮੋੜਨਾ ਆਪਾਂ ਨੇ। ਆਹ ਦੇਖੋ, ਆਹ ਕੰਨੀ ਆਪਾਂ ਵਿੱਚ ਮੋੜਨੀ ਹੈ ਨੇ। ਹਾਂਜੀ, ਇਹ ਵੀ ਸਿਲਾਈ ਆਪਾਂ ਐਵੇਂ ਲਾ ਲੈਣੀ ਹੈ। ਆਹ ਦੇਖੋ ਹੁਣ ਆਪਣਾ ਖੂੰਜਾ ਜਿਹਦਾ ਸਿਲਾਈ ਦੇਖੋ ਕਿੰਨਾ ਸੋਹਣਾ ਮੁੜਿਆ। ਜਦ ਦੂਸਰੀ ਸਿਲਾਈ ਲੱਗੂਗੀ ਨਾ ਉਦੋਂ ਪਤਾ ਲੱਗੂ ਆਪਾਂ ਨੂੰ। ਹਾਂਜੀ, ਆਪਣਾ ਜਦੋਂ ਦੂਸਰੀ ਸਿਲਾਈ ਲਗਾਵਾਂਗੇ ਇੰਨਾ ਸੋਹਣਾ ਖੂੰਜਾ ਮੁੜ ਜੂਗਾ। ਦੇਖੋ ਕਿੰਨੀ ਸਫਾਈ ਨਾਲ ਮੁੜੂਗਾ ਇਹ। ਹੁਣ ਆਪਾਂ ਇਹ ਸਿਲਾਈ ਪੂਰੀ ਕਰ ਲਈਏ। ਹਾਂਜੀ, ਹੁਣ ਆਪਾਂ ਨੇ ਫੋਰ ਸਾਈਡ ਹੈ ਜਿਹੜੀ ਇੱਕ ਸਿਲਾਈ ਆਪਣੀ ਲਾ ਲਈ ਦੁਪੱਟੇ ਤੇ। ਹੁਣ ਜੀ ਆਪਾਂ ਇਦਾਂ ਮੋੜ ਕੇ ਇਹਨੂੰ ਕਰਨੀ ਹੈ ਪ੍ਰੈਸ। ਹੁਣ ਆਪਾਂ ਫੋਰ ਸਾਈਡ ਹੀ ਪ੍ਰੈਸ ਕਰਨੀ ਹੈ ਇਹਦੀ, ਤਾਂ ਜੋ ਚੰਗੀ ਤਰ੍ਹਾਂ ਆਪਣੀ ਜਿਹੜੀ ਇਹ ਸਿਲਾਈ ਦੱਬੀ ਜਾ ਸਕੇ। ਤੇ ਆਹ ਖੂੰਜਾ ਦੇਖੋ ਕਿੰਨਾ ਸੋਹਣਾ ਨਿਕਲਿਆ ਇਹਦਾ। ਇਹ 'ਤੇ ਵੀ ਆਪਾਂ ਐ ਪ੍ਰੈਸ ਵਧੀਆ ਕਰਨੀ ਆ। ਸਾਰੇ ਦੁਪੱਟੇ ਤੇ ਜੀ ਆਪਾਂ ਨੇ ਪ੍ਰੈਸ ਕਰ ਲੈਣੀ ਹੈ ਹੁਣ ਸਿਲਾਈ ਲਗਾਉਣ ਤੋਂ ਬਾਅਦ।
ਆਪਣਾ ਖੂੰਜਾ ਦੇਖੋ ਕਿੰਨਾ ਸੋਹਣਾ ਨਿਕਲਿਆਗਾ। ਹੁਣ ਆਪਾਂ ਸਿਲਾਈ ਲਗਾਵਾਂਗੇ। ਹਾਂਜੀ, ਹੁਣ ਆਪਾਂ ਨੇ ਇਹ ਸਿਲਾਈ ਹੈ ਜਿਹੜੀ ਕੰਪਲੀਟ ਕਰ ਲੈਣੀ ਹੈ। ਦੇਖੋ ਜੀ ਕਿੰਨੀ ਸੋਹਣੀ ਆਪਣੀ ਜਿਹੜੀ ਲੈਸ ਲਾ ਕੇ ਤਿਆਰ ਹੋਈ ਹੈ। ਫੋਰ ਸਾਈਡ ਸਿਲਾਈ ਜਿਹੜੀ ਆਪਾਂ ਨੇ ਇਹ ਲਗਾ ਲੈਣੀ ਹੈ ਹੁਣ ਸਾਰੀ। ਸਿਲਾਈ ਬਸ ਖਿੱਚ ਕੇ ਮਾਰਨੀ ਹੈ ਜੀ ਆਪਾਂ ਨੇ। ਦੇਖੋ ਕਿੰਨੀ ਸੋਹਣੀ ਲੈਸ ਲਾ ਕੇ ਤਿਆਰ ਹੋ ਰਹੀ ਹੈ ਦੁਪੱਟੇ ਦੀ। ਤੁਸੀਂ ਫਿਨਿਸ਼ਿੰਗ ਦੁਪੱਟੇ ਦੀ ਚੈੱਕ ਕਰ ਸਕਦੇ ਹੋ, ਲੈਸ ਨਾਲ ਹੀ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਆਪਣੇ ਦੁਪੱਟੇ ਦੀ ਜਿਹੜੀ ਲੈਸ ਹੈ ਉਹ ਲੱਗ ਚੁੱਕੀ ਹੈ। ਜਿਹੜੀ ਆਪਾਂ ਨੇ ਆਹ ਸਿਲਾਈ ਲਗਾਉਣੀ ਸੀ ਜੀ ਉਹ ਲਗਾਤੀ। ਦੇਖੋ ਕਿੰਨੀ ਫਿਨਿਸ਼ਿੰਗ ਨਾਲ ਦੁਪੱਟੇ ਤੇ ਲੈਸ ਲੱਗੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਣਾ, ਇੱਦਾਂ ਲੈਸ ਲਗਾ ਕੇ ਦੇਖਣਾ ਤੇ ਕਮੈਂਟਾਂ ਵਿੱਚ ਵੀ ਜ਼ਰੂਰ ਦੱਸਣਾ ਵੀ ਸਾਡੀ ਵੀਡੀਓ ਕਿੱਦਾਂ ਦੀ ਲੱਗੀ ਜੀ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। ਧੰਨਵਾਦ।